ਾਰੇ ਜਸ ਗਾਓ ਸੰਤ ਜਨਾਨ ਕੋਟ ਜਨਮ ਕੇ ਦੂਤ ਗਵਾ ਦਾ ਨਾਨਕ ਮਤ ਪਾਈ ਹੋਰ ਪਰ ਸਾ ਬਿਨਾਂ ਲੇ ਕੇ ਮਤ ਪਾਏ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਾਰੇ ਜਸ ਗਾਇਓ ਸੰਤ ਜਨਾ ਮਿਲ ਹਾਰੇ ਜਸ ਗਾਇਓ ਸੰਤ ਜਨਾ ਸ੍ਰੀ சத்சா சோர மஹவரி காய வீர பண ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਹਮਾਰੇ ਗਣਤ ਨ ਗਣੀ ਆਕਾਏ ਆਪਣਾ ਮਿਰਦ ਪਛਾਣ ਤੇ ਦੀ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਣਾ ਸਾਚਾ ਸਾਹਿਬ ਸਦ ਮਹਿਰਵਾਣ ਬੰਧ ਪਾਇਆ ਮੇਰਾ ਸਤ ਗੁਰ ਪੂਰ ਹੋਏ ਸਰਬ ਕਲਿਆਣ ਰਹਾ ਦਿਓ ਪਾਏ ਪਿੰਡ ਜਿੰਨ ਸਾਜਿਆ ਦਿੱਤਾ ਪੈ ਨਣਖਾਣ ਆਪਣੇ ਦਾਸ ਕੀ ਆਪ ਪੈ ਜਰਾਖੀ ਨਾਨਕ ਸਦ ਕੁਰਬਾਨ ਐ ਪਿੰਡ ਜਿਨ ਸਾਜਿਆ ਦਿੱਤਾ ਪੈਣ ਅਖਾਣ ਆਪਣੇ ਦਾਸ ਕੀ ਆਪ ਪੈ ਜਿ ਰਾਖੀ ਨਾਨਕ ਸਦ ਕੁਰਬਾਨ ਰਾਤੀ ਦੀਵਾ ਬਾਲੇ